ਕਿ ਤੇ ਆਪਣਾ ਮੇਰਾ ਵੀਰ ਜੀ ਕੁਲਦੀਪ ਸਿੰਘ ਨਾਂ ਆ ਜੇਪਕਚੂਲਰ ਮੇਰਾ ਰੋਰ ਤੇ ਮੇਰੀ ਦੁਕਾਨ ਆ ਰਾਜ ਸਵਾਮੀ ਦੇ ਲਾਗੇ ਇੱਥੇ ਅਸੀਂ ਬੈਠੇ ਆ ਕਿ ਮੇਰੇ ਵੀਰ ਜੀ ਅੰਗਰੇਜ਼ ਸਿੰਘ ਉਹਨਾਂ ਦਾ ਸਮਾਨ ਇੱਥੇ ਪਿਆ ਸੀ ਅਸੀਂ ਸਮਾਨ ਤੋਲਣਦੇ ਹਾਂ ਸਮਾਨ ਉਹਨਾਂ ਬਣਾਉਣਾ ਸੀ ਤੇ ਦੋ ਇਹ ਮੁੰਡੇ ਆਏ ਆ ਉਹਨਾਂ ਨੇ ਮੂੰਹ ਬੱਧੇ ਸੀ ਆਉਂਦੇ ਨਾਂ ਲੈਦੇ ਜੀਵਨ ਫੌਜੀ ਨੂੰ ਜਾਣਦੇ ਜੋ ਅਸੀਂ ਤਾਂ ਅਸੀਂ ਨਾ ਜੀਵਨ ਫੌਜੀ ਨੂੰ ਜਾਣਦੇ ਤੇ ਨਾਲ ਉਹਨਾਂ ਪਿਸਤੌਲ ਕੱਢ ਕੇ ਸਮਾਨ ਫੜ ਲਿਆ ਦੇ ਨਾਲ ਆਂਦੇ ਵੀ ਇਹ ਹੋਰ ਪੇਟੀ ਕੋਲੋਂ ਮੁਰਗੇ ਸਾਨੂੰ ਅੰਦਰਵਾੜਦਾ ਤੇ ਇਹਨਾਂ ਨੂੰ ਅੰਦਰਵਾੜਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਬਾਹਰ ਕੱਢਣ ਤੋਂ ਬਾਅਦ ਫਿਰ ਮੇਰੀ ਜਿਹੜੀ ਸੇਫ ਹੁੰਦੀ ਉਹ ਖਲਾਈ ਕੱਲੀ ਕੱਲੀ ਚੀਜ਼ ਖੋਲੀ ਤੇ ਇਥੋਂ ਸਮਾਨ ਲੈ ਗਏ ਆ तकरीबन 12-13 ਟੋਲੇ ਸਮਾਨ ਆ 6 ਕਿਲੋ ਚਾਂਦੀ ਆ ਤੇ 50000 ਰੁਪਏ ਦੇ ਕਰੀਬ ਆ ਕਿੰਨੇ ਜਣੇ ਸੀ ਦੋ ਜਣੇ ਜੀ ਉਹਨਾਂ ਦੀ ਗੱਡੀ 'ਚ ਸਾਲਟ ਪਈ ਆ ਕੋਲ ਵੀ ਹਥਿਆਰ ਸੀ ਉਹਨਾਂ ਦੇ ਹਾਂਜੀ ਉਹਨਾਂ ਨੇ ਕੋਲ ਹਥਿਆਰ ਹੀ ਉਹਨਾਂ ਨੇ ਕੱਢਿਆ ਹਥਿਆਰ ਹੀ ਤੋ ਪੁਲਿਸ ਨੂੰ ਕੀਤਾ ਸੂਚਿਤ ਹਾਂਜੀ ਪੁਲਿਸ ਨੂੰ ਸੂਚਿਤ ਕੀਤਾ ਉਸੇ ਟਾਈਮ ਤਕਰੀਬਨ ਆ ਗਏ ਨੇ ਉਹ ਕਰ ਰਹੇ ਨੇ ਆਪਣੀ ਕਾਰਵਾਈ ਕੀ ਮੰਗ ਕਰਦੇ ਹੋ ਮੰਗ ਇਹੋ ਕਰਨੇ ਪ੍ਰਸ਼ਾਸਨ ਤੋਂ ਮੰਤਰੀ ਸਾਹਿਬ ਕੋ ਇਹੋ ਮੰਗ ਕਰਨੇ ਵੀ ਇਹੋ ਜੇ ਗੁੰਡਾਗਰਦੀ ਨੂੰ ਨੱਥ ਪਾਓ ਤੇ ਕੋਈ ਨਾ ਕੋਈ ਦੁਕਾਨਦਾਰ ਤੇ ਸੇਫ ਰਹੇ ਅਸੀਂ ਨੋਰਮਲ ਮਾੜੇ ਜਿਹੇ ਦੁਕਾਨਦਾਰ ਹਾਂ ਇਹ ਤੋਂ ਵੀ ਸੇਫ ਹੋਏ ਚੱਕੇ ਆਹਨ ਇਹਨਾਂ ਨਾਲ ਮੇਰੇ ਬੇਟੀ ਦਾ ਵਿਆਹ ਜਿਹ ਇਹਨਾਂ ਦਾ ਸਮਾਨ ਪਿਆ ਉਹ ਵੀ ਨਾਲ ਚੱਲ ਗਿਆ ਜੀ 6.5 ਟੋਲੇ ਇਹਨਾਂ ਦਾ ਸੀ ਟੋਟਲ ਕਿੰਨਾ ਸੀ ਟੋਟਲ ਤਕਰੀਬਨ 12 ਟੋਲੇ ਸਮਾਨ ਬੜਾ ਕਿੰਨੀ ਕੀਮਤ ਬਣਦੀ ਹੈ ਇਹਦੀ 8-9 ਲੱਖ ਰੁਪਏ ਹੋਣੇ ਜੀ ਕੋਈ ਚਾਂਦੀ ਦੀ ਹੋਈ ਕੋਈ ਤੁਹਾਨੂੰ ਪਹਿਲਾਂ ਕਿਸੇ ਰੈਕੀ ਕੀਤੀ ਹੋਵੇ ਕੋਈ ਸ਼ਾਂਚ ਆਇਆ ਨਹੀਂ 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 ਏਦਾਂ ਨਹੀਂ ਜੀ ਨੋਰਮਲੀ ਆਏ ਐ ਇਸ ਵੇਖ ਕੇ ਗੱਡੀ ਜੀ ਖਲੋਗੇ ਕੋਈ ਇਹੋ ਜਾਂ ਨਹੀਂ ਕੋਈ ਨਹੀਂ ਕੋਈ ਪਛਾਣ ਚ ਵੀ ਨਹੀਂ ਆਇਆ ਨਹੀਂ ਜੀ ਮੈਂ ਐਤਵਾਰ ਦੁਕਾਨ ਖੋਲਦਾ ਹੀ ਨਹੀਂ ਆ ਇਹ ਵੀ ਜੀ ਹੋਣੀ ਆਉਣਾ ਜੇ ਤਾਂ ਹੀ ਦੁਕਾਨ ਖੋਲੀ ਆ ਕਿਸੇ ਤੇ ਕੋਈ ਸ਼ੱਕ ਹੈ ਨਹੀਂ ਜੀ ਕਿਸੇ ਤੇ ਕੋਈ ਸ਼ੱਕ ਨਹੀਂ ਸਾਡੇ ਜੀ ਇੱਕ ਦੀਪਕ ਜੁਵਲਰ ਨੇ ਜੀ ਅਜਨਾਲਾ ਵਿੱਚ ਮੇਰਾ ਬਾਬਾ ਨਾਨਕ ਇਹ ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ ਇਹ ਆਪਣੇ ਮਿਲਾਂ ਸੋਨੇ ਦਾ ਜਿਹੜਾ ਲੈਣ-ਦੇਣ ਕਰ ਰਹੇ ਸੀਗੇ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾਕਾਰ ਤੇ ਕੁੱਲ ਤਿੰਨੇ ਜਣੇ ਸੀਗੇ ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਐ ਤੇ ਅੰਦਰ ਆਏ ਨੇ ਤੇ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ 12 ਟੋਲੇ ਸੋਨਾ ਤੇ 50000 ਰੁਪਏ ਨਕਦ ਤੇ ਕੁਝ ਚਾਂਦੀ ਜਿਹੜੀ ਐ ਲੈ ਗਏ ਨੇ ਤੇ ਅਸੀਂ ਔਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਆਪਣਾ ਕੰਮ ਸ਼ੁਰੂ ਕਰਤਾ ਹੈ ਤੇ ਬਹੁਤ ਜਲਦੀ ਅਸੀਂ ਇਹਨੂੰ ਪ੍ਰੈਸ ਕਰਕੇ ਤੁਹਾਨੂੰ ਲਾਸਟ